ਸਾਡੇ ਪਿੰਡ ਭਾਈ ਇੱਕ ਜ਼ਿਮੀਂਦਾਰ ਸੀ ਗੱਜਣ, ਉਹਦੇ ਦੋ ਮੁੰਡੇ ਸੀ। ਇੱਕ ਨਾਂ ਬਲਦੇਵ ਸੀ, ਇੱਕ ਨਾਂ ਦਰਸ਼ਨ ਸੀ। ਦਰਸ਼ਨ ਤਾਂ ਮੇਰਾ ਹਾਣੀ ਜਿਹਾ ਸੀ, ਬਲਦੇਵ ਵੱਡਾ ਸੀ। ਤੇ ਉਹਨਾਂ ਦਾ ਬੀਹੀ ਦਾ ਰੌਲਾ ਪੈ ਗਿਆ। ਜਿਨ੍ਹਾਂ ਨਾਲ ਬੀਹੀ ਦਾ ਰੌਲਾ ਪਿਆ, ਉਹ ਸੀ ਅੱਠ ਭਰਾ ਤੇ ਇੱਕ ਸੀ ਮਹਿੰਦਰ ਕੇ ਦੋ ਭਰਾ, ਦਿਆਲ ਕੇ ਅੱਠ। ਤੇ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਰਾਇ ਕੀਤੀ ਵੀ ਆਪਾਂ ਸੱਟਾਂ ਮਾਰ ਗਏ। ਜਦੋਂ ਉਹ ਲੜਦਾ ਸੀ ਨਾ, ਤੇ ਦੱਸਦੇ ਇੰਨੀ ਸੰਗਲੀ ਬੰਨ੍ਹੀ ਸੀ ਡਾਂਗ ਨਾਲ, ਡਾਂਗ ਦੇ ਨੱਕ ਭਰਨਾ ਨੇੜੇ ਨਹੀਂ ਸੀ ਹੁੰਦਾ ਕੋਈ ਉਹਦੇ।
ਠੀਕ ਹੈ ਜੀ।
ਇਹਨਾਂ ਨੇ ਫਿਰ ਉਹਦੇ ਕਿਤੇ ਕੁੜੀ ਵਿਆਹੀ ਵੀ ਸੀ, ਕੁੜੀ ਨੂੰ ਹੋਣ ਵਾਲਾ ਸੀ ਬੱਚਾ, ਤੇ ਉਹ ਕਿਤੇ ਜਾ ਕੇ ਇਹ ਲਿਆਇਆ ਸਿਆਣੇ ਨੂੰ ਤਖਤ ਉੱਪਰੋਂ ਦਾਈ ਲਿਆਂਦੀ, ਤੇ ਉਹ ਸਾਰੀ ਰਾਤ ਕਿਤੇ ਦੀਵਾ ਜਗਦਾ ਰਿਹਾ।
ਅੱਛਾ ਜੀ। ਹੂੰ।
ਉਹ ਚੁਗਲ ਨੇ ਜਾ ਕੇ ਚੁਗਲੀ ਕਰਤੀ
ਅੱਛਾ ਜੀ।
ਬਈ ਗੱਜਣ ਦੇ ਬੰਦੇ ਆ ਲਾਏ ਵੇ ਸੀ। ਉਹ ਜੋ ਦੂਏ ਦਿਨ ਤਾਂ ਉਹਦੀ ਕੁੜਮਣੀ ਆਈ ਸੀ ਤੇ ਆਪਣੀ ਕੁੜਮਣੀ ਨੂੰ ਛੱਡ ਕੇ ਆ ਇਸ ਰਾਹ ਤੇ ਹੀ ਜਿਹੜਾ ਜਾਂਦਾ ਤੇ ਮੁੜਿਆ। ਉਹ ਇੱਕ ਤਾਂ ਕਰਤਾਰ ਹੁਣੇ ਮਰਿਆ, ਇੱਕ ਦਿਆਲ ਨਾ ਲਾਲ ਤੇ ਇੱਕ ਮਹਿੰਦਰ, ਤਿੰਨੇ ਜਾਣੇ ਨਾ ਬਾਹਰਲਾ ਘਰ ਬਣਾਇਆ ਹੋਇਆ ਸੀ। ਤੇ ਕਰਤਾਰ ਤਾਂ ਗੰਡਾਸਾ ਲਾ ਕੇ ਐਂ ਖੜ੍ਹ ਗਿਆ, ਉਹ ਅੰਦਰ ਖੜ੍ਹ ਗਏ।
ਠੀਕ ਹੈ ਜੀ।
ਉਹ ਨਹੀਂ ਉਹਨੂੰ ਦਿਸੇ। ਉਹਨੇ ਇਸ ਤੋਪਾ ਲਾ ਕੇ ਚਮਿਆਰਾਂ ਨੇ ਜਦੋਂ ਗਿਆ ਨਾ, ਤੇ ਉਹਨੇ ਆਖਿਆ ਵੀ ਕਰਤਾਰ ਊਂ ਹੀ ਐਂ ਖੜ੍ਹਾ।
ਠੀਕ ਹੈ ਜੀ।
ਨੂੰ ਬਰਾਬਰ ਤੇ ਗਿਆ, ਚੱਕ ਕੇ ਗੰਡਾਸਾ ਐਂ ਨੂੰ ਮਾਰਿਆ ਤਾਂਹ ਤੋਂ ਕਰਕੇ, ਗਾਲ ਕੱਢ ਕੇ ਐਂ ਮਾਰਿਆ, ਤੇ ਦੇਖ ਲਾ ਐਂ ਗੰਡਾਸਾ ਆਉਂਦੇ ਨੇ ਫੜ ਲਿਆ ਐਂ।
ਅੱਛਾ ਜੀ। ਹੂੰ। ਠੀਕ ਹੈ ਜੀ।
ਫੜ ਲਿਆ ਗੰਡਾਸਾ। ਉਧਰੋਂ ਫਿਰ ਮਹਿੰਦਰ ਤੇ ਲਾਲ ਦੋਨੇ ਆ ਗਏ। ਉਹ ਫਿਰ ਲੱਤਾਂ ਲੱਗ ਗਏ ਵੱਢਣ।
ਅੱਛਾ ਜੀ।
ਲੱਤਾਂ ਵੱਢਣ ਲੱਗ ਗਏ ਤੇ ਐਂ ਕਿਰਾਂ ਪਿੱਛਾਂ ਝਾਕੇ ਵੀ ਕਿਹੜੇ ਕਿਹੜੇ ਆ।
ਹੂੰ।
ਗੰਡਾਸਾ ਨਹੀਂ ਛੱਡਿਆ। ਜਦੋਂ ਲੱਤਾਂ ਨੇ ਭਾਰ ਨਹੀਂ ਝੱਲਿਆ, ਡਿੱਗ ਪਿਆ, ਉਦੋਂ ਗੰਡਾਸਾ ਛੁੱਟਿਆ।
ਠੀਕ ਹੈ ਜੀ।
ਉਹ ਜਿਹੜਾ ਲਾਲ ਸੀ ਉਹ ਸਾਡੇ ਇੱਥੇ ਆ ਗਿਆ ਪੈਲੀ ਭੋਣ ਨੂੰ, ਕੁੱਤੇ ਨੇ ਫੜ ਲਿਆ।
ਹੂੰ।
ਉਹਨੇ ਮੈਨੂੰ ਦੱਸਿਆ, ਮੈਨੂੰ ਦਾ ਮੀਤਿਆ ਮੀਤਿਆ ਸਾਡਾ ਪਿੰਡ ਉੱਧਰ ਘਰ ਸੀ। ਆਂਹਦਾ ਮੀਤਿਆ ਮੀਤਿਆ ਐਡਾ ਕਰੜਾ ਜੱਟ ਦਾ ਅਸੀਂ ਨਹੀਂ ਦੇਖਣਾ। ਆਂਹਦਾ ਇੱਕ ਲੱਤ ਮੈਂ, ਜੇ ਨਾ ਅਸੀਂ ਹੁੰਦੇ, ਦੱਸਣ ਦੀ ਗੱਲ ਆਪਦੀ ਆ, ਜੇ ਅਸੀਂ ਨਾ ਹੁੰਦੇ ਤਾਂ ਗੰਡਾਸਾ ਖੋਹ ਕੇ ਕਰਤਾਰ ਨੂੰ ਵੱਢ ਦਿੰਦਾ, ਇੰਨਾ ਨਰੋਆ ਸੀ। ਆਂਹਦਾ ਅਸੀਂ ਲੱਤਾਂ ਵੱਢਣ ਲੱਗ ਗਏ ਤੇ ਐਂ ਦੇਖ ਲਿਆ। ਆਂਹਦਾ ਮਾਂ ਦੇ ਪੁੱਤ ਨੇ ਐਂ ਨਹੀਂ ਕਿਹਾ ਹਾਏ, ਜਮਾ ਖਮੀ ਕਹਿ ਜਾ ਆਰਾ ਹੈ ਨਹੀਂ ਕਹੀ, ਉਹ ਲੱਤਾਂ ਨੇ ਭਾਰ ਨਹੀਂ ਝੱਲਿਆ, ਉਦੋਂ ਡਿੱਗਿਆ। ਫਿਰ ਕਰਤਾਰ ਨੇ ਇੱਥੇ ਲੱਤਾਂ ਮਾਰੀਆਂ, ਇਹ ਨਾ ਲੱਤਾਂ ਮਾਰਦਾ ਮਰਦਾ ਨਹੀਂ ਸੀ। ਫਿਰ ਜਦੋਂ ਆਏ ਉਹਨਾਂ ਦੇ ਘਰਾਂ ਵਾਲੇ ਚੱਕ ਕੇ ਲੈ ਕੇ ਗਏ, ਉਹ ਕਹਿੰਦਾ ਖੁਸ਼ੀ ਕਰੋ, ਗੰਡਾਸੇ ਜੇ ਲੈ ਕੇ ਬਰਛੇ ਆ ਗਏ। ਉਹ ਗੱਜਣ ਬੋਲਦਾ ਖੁਸ਼ੀ ਕਰੋ, ਮੈਨੂੰ ਕਹਿੰਦਾ ਲੈ ਚੱਲੋ, ਮੈਂ ਮਾੜਾ ਜਿਹਾ ਕਾਇਮ ਹੋ ਗਿਆ, ਪਟਾਕੇ ਪਾ ਦੂੰ, ਸਾਰਿਆਂ ਨੂੰ ਝਾੜ ਦੂੰ। ਇੱਥੋਂ ਖੂਨ ਨਿਕਲ ਗਿਆ ਵਾਹਲਾ, ਉੱਥੇ ਖੂਹ ਸੀ ਉਹ ਘਰ ਕੋਲੇ, ਉੱਥੇ ਜਾਂਦੇ ਦੇ ਸਭ ਪ੍ਰਾਣ ਨਿਕਲ ਗਏ। ਫਿਰ ਭਾਈ ਉਹਦਾ ਮੁੰਡਾ ਸੀ ਬਲਦੇਵ, ਬਲਦੇਵ ਉੱਠ ਖੜਿਆ। ਬਲਦੇਵ ਦੀ ਬਹੁਤ ਜ਼ਿਆਦਾ ਇੰਨਾ ਦਲੇਰ ਸੀ ਬਲਦੇਵ, ਬਹੁਤ ਚੜ੍ਹਾਈ ਹੋਈ ਬਲਦੇਵ ਦੀ, ਉਹਦਾ ਦਲੇਰੀ ਨੇ ਮਾਰਿਆ।
ਅੱਛਾ ਜੀ।
ਫਿਰ ਇਹ ਭਾਈ ਉੱਥੇ ਗਾਉਣ ਲੱਗਿਆ ਹੋਇਆ ਸਾਡੇ ਥੜੇ ਤੇ, ਦਰਸ਼ਨ ਆਇਆ ਹੋਇਆ, ਕਾਂਠਾ ਪਾ ਕੇ ਗਾਉਂਦਾ ਸੀ। ਤੇ ਇਹਦਾ ਤਿੰਨੇ ਦਿਆਲ, ਕਰਤਾਰ, ਮਿੰਦਰ, ਇੱਕ ਨਾਲ ਚਮਿਆਰ ਹੁੰਦਾ ਸੀ, ਇੱਕ ਨੇਕਾ, ਪੰਜ ਹੋ ਗਏ ਇਹ ਗੰਡਾਸੇ ਨਾਲ ਬਰਛੇ ਕੋਲੇ।
ਅੱਛਾ ਜੀ।
ਤੇ ਉਹ ਐਂ ਖੜਾ ਕੱਲਾ, ਐਂ ਖੜਾ। ਇਹਦਾ ਮੈਂ ਬੰਨਿਆ ਇੰਜਣ ਉੱਥੇ ਕਰਤਾਰ ਦਾ। ਮੈਂ ਆਖ ਮੈਨੂੰ ਉਹਦਾ ਫੈਰ ਹੋਣ ਲੱਗ ਗਏ, ਮੈਨੂੰ ਉਹਦਾ ਦੇਖੋ ਫੈਰ ਕਿੱਧਰ ਹੁੰਦੇ ਆ, ਘੋੜੀ ਵੀ ਇਹ ਨਹੀਂ ਭੱਜਿਆ ਨਹੀਂ ਜਾਣਾ। ਮੈਂ ਕਿਹਾ ਚਾਚਾ ਫੈਰ ਤਾਂ ਦੂਰ ਹੁੰਦੇ ਆ, ਤੇਰੇ ਕੋਲ ਗਿਆਰਾਂ ਗੋਲੀ ਦੀ ਸੀ ਇਹਦੇ ਕੋਲੇ, ਚੈਂਬਰ ਪੈਂਦਾ ਸੀ ਗਿਆਰਾਂ।
ਅੱਛਾ ਜੀ।
ਮੈਂ ਚਾਚਾ ਕਿਉਂ ਮੋਖ ਮਾਰੀ ਜਾਂਦਾ, ਤੇਰੇ ਕੋਲ ਗਿਆਰਾਂ ਗੋਲੀ ਦੀ ਆ ਭੈਣ ਦੇਣੀ। ਮੈਨੂੰ ਆਂਹਦਾ ਜਦੋਂ ਦਿਨ ਮਾੜੇ ਹੁੰਦੇ ਆ ਭੈਣ ਚੋਦੇ ਵੀ ਰੌਂਦ ਅੜ ਜਾਂਦਾ, ਐਂ ਬੋਲਦਾ ਸੀ, ਇਹ ਵੀ ਰੌਂਦ ਅੜ ਜਾਂਦਾ। ਹਾਂ, ਤੇ ਫਿਰ ਮੈਂ ਕਿਹਾ ਮੈਨੂੰ ਆਉਂ ਦੱਸ ਵੀ ਜਦੋਂ ਗਾਉਣ ਲੱਗਿਆ ਵਾ ਸੀ ਵੀ ਤੇ ਪੰਜ ਜਣੇ ਸੀ। ਆਂਹਦਾ ਹਾਂ। ਮੈਂ ਤੁਹਾਡੇ ਕੋਲੇ ਗੰਡਾਸੇ ਬਰਛੇ, ਤੇ ਉਹ ਬਲਦੇਵ ਐਂ ਖੜਾ ਸੀ, ਐਂ ਦੇਖਣ ਦੀਆਂ ਗੱਲਾਂ ਮੇਰੇ, ਐਂ ਐਂ ਖੜਾ ਸੀ। ਮੈਨੂੰ ਆਂਹਦਾ ਤੇਰੀ ਮਾਂ ਦੀਆਂ ਚਾਚਿਆਂ ਸੌਂਦਾ ਮਾਂ ਦੀਆਂ ਢੋਡਲਾ, ਉਹਦੇ ਡੱਬ 'ਚ ਪਿਸਤੌਲ ਹੁੰਦਾ ਸੀ ਹਰ ਵਕਤ, ਅਸੀਂ ਡਰਦੇ ਤਾਂ ਸੀ। ਔਰ ਮੁੜ ਕੇ ਭਾਈ ਇਹਨਾਂ ਦੀ ਆਪ ਦੀ ਬਈਆਂ ਗੋਲੀ ਗਾਲੀ ਚੱਲਦੀ ਰਹੀ। ਉਹਨੇ ਇਹਨਾਂ ਦਾ ਹਥਿਆਰ ਇੱਕ ਨਹੀਂ ਫੜਾਇਆ, ਇਹਨਾਂ ਨੇ ਬਹੁਤ ਹਥਿਆਰ ਫੜਾਏ ਉਹਦੇ, ਲੈ ਕੇ ਆਉਣਾ ਉੱਧਰੋਂ ਲਿਆਉਂਦਾ ਸੀ ਜਾਂ ਮਾਛੂ ਵਾਲੀਆਂ ਬੀਕਾਨੇਰ ਕੰਨੋਂ, ਕਿਹੜਾ ਰਫਲ ਫੜਾਈ ਇਹਨਾਂ ਨੇ ਕੋਕੇ ਵਾਲੀ ਪੱਕੀ ਭੈਣ ਕੋਕੇ ਮੱਛੀਆਂ ਵਾਲੀ। ਫਿਰ ਦੀਵਾਲੀ ਵਾਲਾ ਦਿਨ, ਲੋਹੜੀ ਵਾਲਾ ਦਿਨ, ਤੇ ਉਹ ਮੇਲੇ ਤੋਂ ਆਵੇ, ਉਹ ਮੇਲੇ ਤੋਂ ਆਵੇ, ਉਹਦੇ ਨਾਲ ਇੱਕ ਮੁੰਡਾ ਮਜਬੀਆਂ ਦਾ ਹੁੰਦਾ ਸੀ, ਬਿੱਲਾ ਬਿੱਲਾ ਪਾਰਟੀ ਦਾ, ਇੱਕ ਉਹਨਾਂ ਦਾ ਪ੍ਰਾਹੁਣਾ ਸੀ, ਦੋਨੇ ਭਰਾ ਇਹ ਨਾਲ ਦਰਸ਼ਨ ਮੇਰਾ ਹਾਣੀ ਦਾ ਸੀ। ਇਹ ਫਿਰ ਸ਼ਕੂਰ ਕੋਲੋਂ ਪੈ ਗਏ ਉਹਨੂੰ, ਇਹ ਉਹਨੂੰ ਅਗਲੀ ਵਾਰ ਰਹਿ ਗਈ ਭਰਨ ਵਾਲੀ। ਉਹ ਸ਼ਕੂਰ ਕੋਲੋਂ ਪਏ, ਇਹ ਜਿਉਂ ਭੱਜੇ ਉਹ ਮਗਰ, ਇਹ ਮੂਹਰੇ, ਤੇ ਆਪਣੇ ਘਰੇ ਵੜ ਗਏ ਆ ਕੇ। ਪਹਿਲੇ ਪਾਸੇ ਮੇਰੇ ਤਾਏ ਦੇ ਮੁੰਡੇ ਦਾ ਘਰ ਸੀ ਤੇ ਬਾਹਰ ਲਾਤਾ, ਜੋ ਬਾਹਰ ਲਾਤਾ ਤੇ ਇਹ ਅੰਦਰਲੇ ਪਾਸੇ ਆ ਗਏ, ਉਹ ਬਾਹਰ ਖੜੇ ਤੇ ਲਿਆ ਕੇ ਤਾਂ ਅੰਦਰਲੇ ਪਾਸੇ ਦੀ ਤੇ ਅਸੀਂ ਅੰਦਰ ਵਾੜਤੇ।
ਉਹਦਾ ਬਲਦੇਵ ਦਾ ਭਰਾ ਸੀ, ਉਹ ਮੈਂ ਦਾਣੇ ਪਾਉਂਦਾ ਸੀ, ਕਬੂਤਰ ਰੱਖੇ ਹੋਏ ਸੀ। ਬੈਲੀਆਂ ਦੇ ਕੰਮ ਦੇਖ, ਭੱਜ ਕੇ ਮੈਨੂੰ ਕਹਿੰਦਾ ਸੋਟੀਆਂ ਲਿਆ ਸੋਟੀਆਂ। ਮੈਂ ਕੀ ਹੋ ਗਿਆ, ਕਿੱਥੇ ਆ ਸੋਟੀਆਂ? ਆਂਹਦਾ ਕੁੱਤੇ ਲੜ ਪਏ ਤੇ ਮੈਂ ਗਾਹਾਂ ਗਿਆ ਤੇ ਉਹ ਮੇਰੇ ਸਾਲੇ ਬਲੋ ਬਲੀ ਹੋਈ ਜਾਣ। ਕੰਧ ਦੇ ਉੱਤੋਂ ਦੀ ਉਹਨਾਂ ਨੇ ਬੜੇ ਚੱਕ ਲਏ। ਚਲੋ ਉੱਥੋਂ ਅਸੀਂ ਅੰਦਰ ਵਾੜ ਤੇ, ਅੰਦਰ ਵਾੜ ਤੇ ਤਾਂ ਇਹਨਾਂ ਨੇ ਤਾਂ ਭਾਈ ਫਿਰ ਬੰਦੇ ਹੋਰ ਸੱਦ ਲਏ। ਇੱਕ ਲੁਹਾਰੇ ਦਾ ਹੁੰਦਾ ਸੀ ਰਫਲ ਵਾਲਾ ਇਹਨਾਂ ਦੀ ਪਾਰਟੀ ਦਾ, ਉਹ ਆ ਗਿਆ। ਆ ਕੇ ਸਾਡੇ ਦੋ ਬਾਰ ਸੀ, ਦੋਨੇ ਬਾਰ ਘੇਰ ਲਏ। ਜਦੋਂ ਦੋਨੇ ਬਾਰ ਘੇਰ ਲਏ ਤੇ ਸਾਡੇ ਵੀ ਉਹ ਨਾਲੇ ਘਰਾਂ ਘੁਰਾਂ ਦੇ ਇਕੱਠੇ ਹੋ ਗਏ। ਅਸੀਂ ਬਾਹਰ 'ਚ ਖੜ੍ਹ ਗਏ ਸੋਟੀਆਂ ਲੈ ਕੇ ਵੀ ਅਸੀਂ ਅੰਦਰ ਤਾਂ ਵੜਨ ਨਹੀਂ ਦਿੰਦੇ, ਅੰਦਰ ਕਿਵੇਂ ਮਰਵਾ ਲਈਏ ਅਸੀਂ?
ਬਾਹਰ ਆਪਦਾ ਕੁਛ।
ਹਾਂ, ਉਹ ਸਾਡੀਆਂ ਕੁੜੀਆਂ ਸੀ ਛੋਟੀਆਂ ਛੋਟੀਆਂ, ਮੇਰੀਆਂ ਭੈਣਾਂ, ਉਹ ਕੰਬਣ। ਬਲਦੇਵ ਉਹਨਾਂ ਨੂੰ ਕਹਿੰਦਾ ਨਾ, ਆਂਹਦਾ ਬਿੱਲੂ ਡਰੋ ਨਾ, ਮੇਰਾ ਡੱਕਾ ਨਹੀਂ ਵਿਗਾੜ ਸਕਦੇ ਇਹ, ਤੁਸੀਂ ਬੇਚਿੰਤ ਰਹੋ, ਮਾੜਾ ਜਿਹਾ ਦਿਨ ਛਿਪ ਜਾਣ ਦਿਓ। ਤੇ ਅੰਦਰ ਉਹਨੇ ਵੜਨ ਨਹੀਂ ਸੀ ਦੇਣੇ, ਉਹਦੇ ਪਿਸਤੌਲ ਸੀ। ਤੇ ਜਦੋਂ ਦਿਨ ਛਿਪ ਗਿਆ ਨਾ, ਦਰਸ਼ਨ ਨੂੰ ਕਹਿੰਦਾ ਦਰਸ਼ਨਾ ਜਾ ਦੁਨੀਆ ਚੱਕ ਲਿਆ। ਉਹ ਗਿਆ ਜੇ ਤੇਰੀ ਬਾਕ ਨਹੀਂ ਝਾਕਦਾ ਦਾ ਤਾਂ ਗਠਾਲੀਆਂ ਗਾਲ ਤੂੰ। ਉਹ ਗਿਆ, ਉਹ ਦੁੰਨੇ ਰਫਲਾਂ ਚੱਕ ਲਿਆ। ਚੱਕ ਕੇ ਸਾਡੇ ਘਰੋਂ ਫਿਰ ਦੀਵਾਲੀ ਬਣਾਤੀ ਦੋਨਾਂ ਭਰਾਵਾਂ ਨੇ। ਕੋਈ ਨਹੀਂ ਖੜਾ, ਜਿੰਨੇ ਸੀ ਸਭ ਭੱਜ ਗਏ, ਖੜਨਾ ਕਿਹਨੇ ਸੀ? ਫਿਰ ਉਹਨੇ ਕਿਤੇ ਇੱਧਰ ਕਿਤੇ ਪਤਾ ਨਹੀਂ ਬੰਦਾ ਮਾਰਿਆ ਕਿਵੇਂ ਹੋਇਆ ਤੇ ਉਹਦਾ ਨਾ ਹੱਥ ਮੱਚ ਗਿਆ ਇੰਨਾ। ਵਿੱਚ ਤਾਂ ਕਹਿੰਦੇ ਬੰਦਾ ਮਾਰ ਕੇ ਆਇਆ ਸੀ ਦੂਰ ਵੀ, ਉਹ ਜੋ ਮਚਾਇਆ ਫੂਕਿਆ ਫਾਕਿਆ ਕੋਈ ਦੁਸ਼ਮਣੀ ਵਾਲਾ, ਤੇ ਉਦੋਂ ਕਿਤੇ ਹੱਥ ਮੱਚ ਗਿਆ। ਇੱਕ ਕਿੱਲੀ ਵੱਜ ਗਈ ਪੈਰ ਤੇ। ਉਦੋਂ ਪਹਿਲਾਂ ਇਹ ਮੱਲ ਮੱਲ ਮਸ਼ਹੂਰ ਹੋਇਆ ਇੱਥੋਂ ਦਾ ਚੂੜ ਚੱਕ ਦਾ। ਉਹਦੀ ਲਿਹਾਜ਼ ਸੀ ਮੱਦੋਕੀ, ਬੰਦਾ ਸੀ ਚੰਗਾ ਨਹੀਂ ਸੀ ਬੰਦਾ ਉਹ, ਅਜੇ ਉਹ ਬੁੜੀ ਜਿਉਂਦੀ ਹੋਊਗੀ। ਉਹ ਜਦੋਂ ਉਹਦੀ ਲਿਹਾਜ਼ ਸੀ ਤੇ ਉਹਦੇ ਘਰੋਂ ਥਾਣੇਦਾਰਨੀ ਸੀ ਪੁਲਿਸ 'ਚ, ਉਹਨਾਂ ਨੂੰ ਕਹਿੰਦਾ ਮੈਂ ਰੋਟੀ ਪਕਾਉਣ ਨੂੰ ਲਿਜਾਣੀ ਆ ਮਹੀਨਾ ਵੀਹ ਦਿਨ। ਲਿਆਇਆ, ਲਿਆ ਕੇ ਸੁਨੱਖੀ ਵਾਲੀ ਸੀ ਮੇਰੇ, ਊਂ ਹੀ ਨੱਪ ਲਈ ਉਹਨੇ, ਤੋਰ ਕੋਈ ਨਹੀਂ, ਕਬਜ਼ਾ ਹੀ ਕਰ ਗਿਆ, ਨੱਪ ਗਿਆ।
ਅੱਛਾ।
ਉਹਨਾਂ ਨੇ ਬਲਦੇਵ ਕੋਲੇ ਗੱਲ, ਬਲਦੇਵ ਲੈ ਆਇਆ ਉਹਨੂੰ।
ਅੱਛਾ।
ਬਲਦੇਵ ਕਾਲ ਲੈ ਆਇਆ ਉਹਦੇ ਕੋਲੋਂ। ਉਹਨੇ ਫਿਰ ਆਉਣਾ ਨਾ ਜਦੋਂ ਉਹਨੇ ਬੰਦੇ ਲੈ ਕੇ, ਤੇ ਜਿੱਥੇ ਦਾ ਘਰ ਪਾਇਆ ਸੀ ਤੈਨੂੰ ਦਿਖਾਵਾਂ, ਅਗਲਾ ਕਹੂ ਯਾਰ ਇੰਨਾ ਦਲੇਰ, ਜਮਾਂ ਨਿਰਾਲਾ ਘਰ, ਚੁਬਾਰਾ ਪਾਇਆ ਵਾ, ਪਿਛਲੇ ਪਾਸੇ ਕਾਨੇ ਹੀ ਕਾਨੇ, ਇੰਨੀ ਦੁਸ਼ਮਣੀ ਕੋਈ ਲਗਾ ਨਹੀਂ ਸੀ ਪਿਛਲੇ ਪਾਸੇ, ਕਾਨੇ ਹੀ ਕਾਨੇ। ਉਹਨੇ ਜਦੋਂ ਆਉਣਾ ਤਾਂ ਮੱਲ ਨੇ, ਤੇ ਇਹਨੇ ਫਿਰ ਸਿੱਟਣੀਆਂ ਪੱਕੀ ਦੇ ਫੈਰ ਚਵਾਏ ਚੋਂ ਪੱਤੇ ਵਾਹ ਜਾਣੇ ਮੱਲ ਨੇ। ਜਦੋਂ ਫਿਰ ਉਹਦਾ ਪੈਰ ਮੱਚ ਗਿਆ ਤੇ ਹੱਥ ਦਾ ਹੀ ਹੋ ਗਿਆ। ਇੱਕ ਜ- ਉਹ ਇਹਨਾਂ ਨੂੰ ਫਿਰ ਭੇਤ ਮਿਲ ਗਿਆ ਸਾਰਾ। ਭੇਤ ਮਿਲਿਆ ਵਿਆ ਜਾਣੀ ਇਉਂ ਦੱਸਦੇ ਆ ਵੀ ਉਹੋ ਜਿਹੀ ਛੋਟੋ ਹੀ ਦਾ ਛੋਟੋ ਹੀ ਭੇਤ ਦੇਣ ਲੱਗ ਗਈ। ਉਹਨੇ ਡਰਾ ਤੇ ਮੱਲ ਨੇ ਵੀ ਮੈਂ ਤੇਰੇ ਭਰਾ ਮਾਰ ਦੂੰ।
ਉਹਨੇ ਫਿਰ ਭੇਜ ਦਿੱਤਾ। ਇਹ ਫਿਰ ਬਲਦੇਵ ਜਦੋਂ ਆਪਦੇ ਘਰੇ ਲਿਆਉਂਦਾ ਸੀ ਅਸਲਾ ਉਸਲਾ, ਉਹ ਫੜਾ ਵੀ ਦਿੰਦੇ ਸੀ।
ਹੂੰ।
ਫਿਰ ਉਹ ਉਹਨੇ ਉਹਦਾ ਹੱਥ ਵੀ ਮੱਚਿਆ ਹੋਇਆ ਤੇ ਪੈਰ ਵੀ ਮੱਚਿਆ ਹੋਇਆ। ਤੇ ਲੋਪੋ ਦੇ ਸੀ ਦੋ ਭਰਾ, ਨਿਹਾਲ ਤੇ ਗੁਰਦਿਆਲ। ਗੁਰਦਿਆਲ ਰੇਹ ਪਾਉਂਦਾ, ਫਿਰ ਘੋੜੀ ਤੇ ਆਇਆ ਬਲਦੇਵ ਕੋਲੇ। ਆਂਹਦਾ ਬਲਦੇਵ ਵੀ ਤੂੰ ਸਾਡੇ ਕੋਲੇ ਚੱਲ। ਉਹਦਾ ਕੀ ਗੱਲ ਆ, ਬੰਦੇ ਗਏ ਲੱਗ, ਢਾਣਾ ਗਿਆ ਵੱਜ, ਪਹਿਲਾਂ ਤੈਨੂੰ ਮਾਰਨਾ ਉਹਨਾਂ ਨੇ, ਫੇਰ ਸਾਨੂੰ ਪੈਣਾ, ਵੀ ਤੂੰ ਚੱਲ।
ਹੂੰ। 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 ਹੂੰ।
ਉਹਦਾ ਨਹੀਂ ਯਾਰ, ਤੇ ਉਹ ਉਹਨੂੰ ਜਵਾਬ ਬੱਚਾ ਹੋਣ ਵਾਲਾ ਸੀ ਤੇ ਘਰ ਵਾਲੀ ਨੂੰ ਛੋਟੋ ਨੂੰ। ਉਹਦਾ ਅਗਲਾ ਕਹੂ ਵੀ ਘਰੇ ਬੱਚਾ ਹੋਣ ਵਾਲਾ ਤਾਂ ਡਰਦਾ ਹੀ ਭੱਜ ਗਿਆ, ਮੈਂ ਤਾਂ ਨਹੀਂ ਜਾਂਦਾ। ਉਹਦਾ ਕਿਹੜਾ ਆਊ ਇੱਥੇ, ਕੋਈ ਨਹੀਂ ਆਉਂਦਾ। ਫਿਰ ਸਾਡੇ ਇੱਥੇ ਜਿਉਂਦਾ ਕਿਹੜਾ ਆ ਜੇ, ਜੇ ਤੁਸੀਂ ਬਣਾ ਕੇ ਲੈ ਗਏ ਮੂਵੀ, ਉਦੋਂ ਵੀ ਉੱਥੇ ਸੀ।
ਹੂੰ।
ਉਹ ਇਹਦੀ ਪਾਰਟੀ ਦਾ ਸੀ, ਉਹ ਆਇਆ। ਉਹ ਆਖੇ ਇਹਦਾ ਕਿਵੇਂ ਗਿੱਲ ਆ ਗੋਖ ਦੇ, ਕਿਵੇਂ ਗਿੱਲ ਆ? ਆਖੇ ਰਾਸ ਜੇ ਬੈਠਾ ਨਾ ਦੱਸ ਤਾਂ ਮੈਨੂੰ ਊਂ ਹੀ ਬੈਠਾ, ਮੈਂ ਤਾਂ ਨੀਵੀਂ ਜਿਹੀ ਪਾਈ ਤੇ ਆਹ ਹੱਥ ਦਾ ਰਹੀਆਂ ਪੈਰ ਦਾ ਰਹੀਆਂ ਤੇ ਸੁਨੇਹੇ ਸਾਲੇ ਮਾੜੇ ਜਿਹੇ ਮਿਲਦੇ ਆ। ਆਖੇ ਕਿਉਂ? ਆਖੇ ਗੁਰਦਿਆਲ ਆ ਕੇ ਗਿਆ ਤੇ ਵੀ ਬੰਦੇ, ਉਹ ਕਹਿੰਦਾ ਫਿਰ ਇਉਂ ਕਰ, ਮੇਰੀ ਆ ਪਾਣੀ ਦੀ ਵਾਰੀ, ਮੈਂ ਪਾਣੀ ਤੇ ਨਹੀਂ ਜਾਂਦੀ, ਇੱਕ ਮੈਂ ਹੈਗਾ, ਇੱਕ ਧੋਤੇ ਲਿਆਉਣਾ ਲੰਗਰ ਵਾਲੇ ਨੂੰ, ਅਸੀਂ ਚੁਬਾਰੇ 'ਚ ਬਹਿ ਜਾਣੇ, ਛਾਣ ਛਾਣ ਸਿੱਟ ਦਿਆਂਗੇ। ਉਹਦਾ ਨਹੀਂ ਯਾਰ ਰਹਿਣ ਦਿਓ, ਕਿਹੜਾ ਸਾਲਾ ਆਜੂ, ਮੈਂ ਇਕੱਲਾ ਹੀ ਬਥੇਰਾ, ਕੋਈ ਨਹੀਂ ਨੇੜੇ ਲੱਗਦਾ ਮੇਰੇ, ਹੰਕਾਰ ਸੀ। ਚੱਲ ਮੁੜ ਕੇ ਫੇਰ ਤਾਂ ਉਹ ਜਦੋਂ ਇਹਨਾਂ ਨੇ ਸਾਰਾ ਗਰੋਹ ਕਰ ਲਿਆ, ਸਾਰਾ ਭੇਤ ਲੈ ਲਿਆ, ਤੇ ਉਹ ਫਿਰ ਅੱਧੀ ਰਾਤ ਤੱਕ ਬੈਠਾ ਰਿਹਾ, ਜਾਗਦਾ ਰਿਹਾ ਆਪ। ਅੱਧੀ ਰਾਤ ਤੋਂ ਬਾਅਦ ਉਹਨੂੰ ਛੋਟੋ ਨੂੰ ਜਗਾਤਾ, ਆਰਾ ਉੱਠ ਹੁਣ ਤੂੰ, ਵੀ ਮੈਂ ਪੈ ਲਾਂ ਤੇ ਤੂੰ ਨਿਗਾਹ ਰੱਖੀ। ਉਹ ਵੀ ਚੰਗਾ। ਉਹ ਪੈ ਗਿਆ, ਪਿਆ ਵਿਆ ਤੇ ਅੰਦਰ ਰਫਲ ਪਈ ਸੀ ਭਰੀ, ਕਿੱਲੇ ਨਾਲ ਟੰਗੀ, ਪਿਸਤੌਲ ਕੋਲੇ ਸੀ।
ਹੂੰ।
ਜਦੋਂ ਉਹ ਬੰਦਾ ਹੁਣ ਮਰਿਆ ਖਾੜੇ ਦਾ, ਉਹ ਦੱਸਦਾ ਸੀ, ਉਹਦਾ ਸਾਰਾ ਕੰਮ ਮਿਲ ਕੇ ਹੋਇਆ, ਉਹ ਜਮੇ ਨਹੀਂ ਬੋਲੀ।
ਹੂੰ।
ਆਦਾ ਪੌੜੀ ਲਾਈ, ਪੌੜੀ ਲਾ ਕੇ ਅਸੀਂ ਪੰਜ ਜਾਣੇ ਚੜ੍ਹੇ। ਜੇ ਨੀਵਾਂ ਨਾ ਕੋਠਾ ਹੁੰਦਾ ਫਿਰ ਉਹ ਉਹਨਾਂ ਨੂੰ ਵੀ ਰਾੜ ਦਿੰਦਾ ਇਹ।
ਹੂੰ।
ਉਹ ਕੋਠਾ ਬਲਦੇਵ ਦਾ ਉੱਚਾ ਸੀ, ਜਿੱਥੇ ਬੈਠੇ ਨਾ ਉਹ ਜਾ ਕੇ, ਉਹ ਨੀਵੀਂ ਸੀ ਇੰਨੀ ਬਾਬੂ ਦਾ ਕੋਠਾ।
ਹੂੰ।
ਲੈ ਕੇ ਦਨਾਲਾਂ ਰਫਲਾਂ ਤੇ ਐਂ ਐਂ ਬਹਿ ਗਏ ਨਾ, ਜਦੋਂ ਐਂ ਜਮਾਂ ਬਹਿ ਗਏ,
ਹੂੰ।
ਉਦੋਂ ਕਹਿੰਦੀ ਬਲਦੇਵ ਬੰਦੇ।
ਹੂੰ।
ਜਦੋਂ ਬੰਦੇ ਕਿਹਾ, ਆਪ ਛਾਲ ਮਾਰ ਗਈ ਗੁਆਂਢੀਆਂ ਦੇ।
ਹੂੰ।
ਅਜੇ ਉਵੇਂ ਘਰ ਖੜੇ ਆ, ਵਸਦੇ ਰਸਦੇ ਆ ਉਹ। ਜਦੋਂ ਘਰ ਤੇ ਇਹਨੇ ਉੱਠ ਕੇ, ਕੋਲੇ ਪਿਸਤੌਲ ਸੀ, ਪਿਸਤੌਲ ਦੇ ਫਾਇਰ ਤਾਂ ਕਰੇ, ਫਾਇਰ ਉਹਦੇ ਵੱਜਦੇ ਨਹੀਂ ਸੀ।
ਹੂੰ। ਉਹ ਥੱਲੇ ਬੈਠੇ।
ਹਾਂ, ਉਹਦੇ ਵਿੱਚ ਭਰਨਾ ਰਹੇਗਾ, ਫਾਇਰ ਕਰੇ, ਉਹ ਫਾਇਰ ਵੱਜਦੇ ਨਹੀਂ ਸੀ, ਨੀਵੇਂ ਥਾਂ ਸੀ।
ਹੂੰ।
ਜਦੋਂ ਦੇਖਿਆ ਵੀ ਹੁਣ ਕੁਛ ਜਾਂਦਾ, ਇਹ ਭੱਜ ਕੇ ਜਾ ਕੇ ਨਾ ਚੁਬਾਰਾ ਸੀ, ਚੁਬਾਰੇ ਨੂੰ ਭੱਜਿਆ।
ਹੂੰ। ਹੂੰ।
ਵੀ ਰਫਲ ਚ ਜੇ ਚਵਾਰੇ ਜਾ ਵੜਦਾ ਫੇਰ ਇੱਕ ਨੂੰ ਨਹੀਂ ਨਿਕਲਣ ਦਿੰਦਾ।
ਹੂੰ।
ਜੇ ਚਵਾਰੇ 'ਚ ਐ ਮੋੜ ਮੁੜੀਦਾ ਸੀ ਤੇ ਉੱਥੋਂ ਸਾਡੇ ਘਰੇ ਸੁਣੀਆਂ ਮੈਂ ਗਾਲਾਂ ਗਾਲਾਂ ਕੱਢਦਾ ਚਵਾਲੇ ਨੂੰ ਭੱਜਿਆ।
ਹੂੰ।
ਉਹਨਾਂ ਨੇ ਫਿਰ ਬਾਲੀ ਮਾਰੀ, ਇੱਥੇ ਵੱਜੀ ਬਾਜੀ ਤੇ ਫਿਰ ਚਵਾਰੇ 'ਚ ਨਹੀਂ ਵੜਿਆ ਗਿਆ ਤੇ ਸਿੱਧਾ ਹੀ ਨਾਲ ਘੀਰਾ ਸੀ ਤੇ ਘੀਰੇ ਤੇ ਜਾ ਡਿੱਗਿਆ।
ਹੂੰ। ਹੂੰ।
ਘੀਰੇ ਤੇ ਜਮਾਂ ਇਹਨੇ ਹੈ ਨਹੀਂ ਕਰੀ।
ਹੂੰ।
ਤੇ ਉਹਨਾਂ ਨੇ ਫਿਰ ਚੜ੍ਹ ਕੇ ਕੋਠੇ ਤੇ ਦੇਖ ਕੇ ਫਿਰ ਉਹਨਾਂ ਨੇ ਬਾਜਾਂ ਮਾਰੀਆਂ, ਫੌਜੀ ਫੂਜੀ ਹੋਊ ਹੀ ਨਾਲ, ਉਹ ਫੌਜੀ ਆ, ਉਹ ਫੌਜੀ ਆ, ਭਾਲ ਲਓ, ਉਹਦੇ ਜੱਟ ਭੱਜ ਗਿਆ ਗਠਾਲੀਆਂ ਗਾਲ ਦੂ, ਹੁਣ ਨਹੀਂ ਛੱਡਦਾ।
ਹੂੰ।
ਡਿੱਗ ਕਿਤੇ ਉੱਥੇ ਹੀ ਪਿਆ।
ਹੂੰ।
ਉਹ ਤਾਂ ਊਂ ਸੀ ਭੱਜ ਗਿਆ।
ਹੂੰ।
ਜਦੋਂ ਫਿਰ ਅਹ, ਦਿਨ ਚੜ੍ਹੇ ਪਤਾ ਲੱਗਿਆ ਗੀਰੇ ਤੇ ਪਿਆ।
ਹੂੰ।
ਫਿਰ ਓਂ ਸੀ ਵੀ ਜਿਹੜਾ ਸੀ ਤਾਂ ਰੌਣਾ ਇੱਕ ਰੌਣੇ ਨੇ ਮਾਰਤਾ।
ਹੂੰ।
ਡਾਕਟਰ ਕਹਿੰਦਾ ਜੇ ਨਾ ਇਹਦਾ ਰੌਣਾ ਹੁੰਦਾ ਤਾਂ ਜਾਂਦਾ ਦਿਲ 'ਚ ਜਾ ਵੜਿਆ, ਮਰਦਾ ਨਹੀਂ ਸੀ।
ਮਰਦ।
ਸਵਾ ਹੁਣ ਡੇਢ ਕਿਲੋ ਦਾ ਦਿਲ ਨਿਕਲਿਆ ਸੀ, ਸਵਾ ਕਿਲੋ ਦਾ, ਐਡਾ ਵੱਡਾ ਸਵਾ ਕਿਲੋ ਦਾ ਦਿਲ ਸੀ ਉਹਦਾ।
ਬੱਲੇ। ਅੱਛਾ।
ਹੂੰ। ਫਿਰ ਜਿਹੜਾ ਉਹਦਾ ਭਰਾ ਸੀ ਦਰਸ਼ਨ, ਉਹਨੇ ਭਾਈ ਚੱਕ ਲਈ ਧਨਸ ਚੱਕੀ ਵੀ ਤੇ ਫਿਰ ਉਹ ਫੌਜ 'ਚ ਹੋ ਗਿਆ।
ਅੱਛਾ ਜੀ।
ਫੌਜ 'ਚ ਉਹਦਾ ਨਿਸ਼ਾਨੇ ਨਿਸ਼ੂਨੇ ਸਿੱਖ ਗਿਆ, ਭੱਜਿਆ ਆ ਭੱਜ ਕੇ।
ਹੂੰ।
ਫਿਰ ਉਹਨੇ ਇੰਨੇ ਧਾਵੇ ਕਰੇ ਉਹਦੇ ਤੇ, ਕਰਤਾਰ ਤੇ, ਤੂੰ ਗੱਲ ਛੱਡ ਦੇ, ਉਹਦੀ ਬਰੀ ਵੀ ਲੋਟ ਨਹੀਂ ਸੀ ਆਉਂਦਾ।
ਅੱਛਾ ਜੀ। ਅੱਛਾ ਜੀ।
ਬਹੁਤ ਜ਼ਿਆਦਾ ਧਾਵੇ। ਅਖੀਰ ਤੇ ਜਾ ਕੇ ਤਾਂ ਇੱਥੇ ਕਿਤੇ ਟੱਟੀ ਬੈਠਾ ਕਰਤਾਰ ਤੜਕਿਓਂ ਨਿਕਲ ਕੇ ਤੇ ਫੈਰ ਇੱਕ ਮੁੰਡਾ ਕੋਈ ਹੋਰ ਹੀ ਮਾਰ ਗਿਆ ਸਾਡੇ ਪਿੰਡ ਦਾ।
ਅੱਛਾ ਜੀ।
ਉਹਦੇ ਪਿੰਡ ਲੜਿਆ ਸੀ ਭੰਗੇ ਦਾ ਵੀ ਆਪੇ ਭੰਗੇ ਦੇ ਜੰਮੇ ਪਊ ਤੇ ਤੁਰੇ ਜਾਂਦੇ ਨੇ ਮੂੰਹ ਬੰਨੇ ਵਾਸਤੇ ਤੁਰੇ ਜਾਂਦੇ, ਪਤਾ ਨਹੀਂ ਲੱਗਿਆ, ਗੋਲੀ ਮਾਰੀ ਪਿਸਤੌਲ ਦੀ, ਉਹ ਕੋਡਾ ਹੋਇਆ ਦੀ ਗੋਲੀ ਉੱਤੋਂ ਦੀ ਤਰ ਕੇ ਲੰਘ ਗਈ। ਇਹਨੇ ਲਿਖਾਤਾ ਦਰਸ਼ਨ, ਬਲਦੇਵ ਦਾ ਭਰਾ।
ਅੱਛਾ ਜੀ।
ਜਦੋਂ ਫਿਰ ਫੜ ਕੇ ਲਿਆਂਦਾ ਥਾਣੇ, ਕਰਤਾਰ ਉੱਥੇ ਸੀ। ਫਿਰ ਉੱਥੇ ਚਾਚਾ ਕਿਹਾ ਉਹਨੂੰ, ਚਾਚਾ ਲੈ ਆਂਹਦਾ ਚਾਚਾ ਚਾਚਾ, ਆਂਹਦਾ ਗੋਲੀ ਮੇਰੀ ਨਹੀਂ ਸੀ ਵੱਜੀ ਵੀ, ਜੇ ਮੇਰੀ ਗੋਲੀ ਵੱਜਦੀ ਗਿਆਰਾਂ ਦੀ ਖੜਾ ਆਂਦਾ ਤੈਨੂੰ। ਠੀਕ ਆ, ਹੁਣ ਫੜਾ ਦੇ ਮੈਨੂੰ। ਫੜਾਤਾ। ਫੇਰ ਮੁਕੱਦਮਾ ਚੱਲਦਾ ਰਿਹਾ, ਮੁਕੱਦਮਾ ਚੱਲਦਾ ਰਿਹਾ। ਫਿਰ ਇਹਦੇ ਕਰਤਾਰ ਨੇ ਉਹ ਕਹਿੰਦਾ, ਉਹ ਕਹਿ- ਉਹਨੇ ਕਿਹਾ, ਇਹਨੇ ਕਰਤਾਰ ਨੇ ਆਂਹਦਾ ਵੀ ਮੇਰਾ ਰਾਜੀਨਾਮਾ ਕਰਾ ਦਿਓ ਦਰਸ਼ਨ ਨਾਲ। ਫਿਰ ਇੱਕ ਬੰਦੇ ਗਏ ਵੀ ਕਰਤਾਰ ਰਾਜੀਨਾਮੇ ਨੂੰ ਆਂਹਦਾ, ਉਹਦਾ ਰਾਜੀਨਾਮਾ ਮੈਂ ਤਾਂ ਹੁਣ ਮਾਰਨਾ ਨਹੀਂ, ਉਹ ਬੁੜਾ ਹੋ ਗਿਆ, ਬਹੁਤ ਧਾਵੇ ਕਰੇ ਆ, ਬੁੜਾ ਹੋ ਗਿਆ, ਮੈਂ ਹੁਣ ਕਾਹ ਨੂੰ ਮਾਰਨਾ। ਤੇ ਅਦ ਵੀ ਠੀਕ ਰਾਜੀਨਾਮਾ ਕਰਾਇਆ। ਜਦੋਂ ਫਿਰ ਥਾਣੇ ਫੇਰ ਕਿਹਾ ਤੇਰਾ ਚਾਚਾ ਅਰੇ ਤੇਰੇ ਤੇ ਮੈਂ ਇੰਨੇ ਧਾਵੇ ਕਰੇ ਆ, ਤੂੰ ਤੈਨੂੰ ਛੱਡ ਦੱਸ ਹੀ ਨਹੀਂ ਸਕਦਾ।
ਤੇਰੇ ਘਰੇ ਵੀ ਗਿਆ, ਕੰਧ ਤੇ ਬੈਠਾ ਰਿਹਾ ਚਾਰ ਘੰਟੇ ਵੀ ਨਿਕਲੂ ਨਿਕਲੂ ਕਿਸੇ ਪਾਸੇ। ਰਾਹ ਮੈਂ ਰੋਕ ਕੇ ਆਂਹਦਾ ਤੂੰ ਮਰਨਾ ਬੁਢੇਪੇ 'ਚ ਸੀ, ਤੇਰੀ ਵਧੀ ਵੀ ਸੀ, ਚੱਲ ਹੁਣ ਇਉਂ ਕਰ, ਹੁਣ ਗਾਂਹਲੇ ਜਾਮੇ 'ਚ ਦੇਖਾਂਗੇ। ਉਹਨੂੰ ਕਹਿੰਦਾ, ਆਂਹਦਾ ਹੁਣ ਗਾਂਹਲੇ ਜਾਮੇ 'ਚ ਦੇਖਾਂਗੇ। ਐਡੀ ਕੁ ਸੀ, ਅੱਗੇ ਵੀ ਐਡੀ ਕੁ ਸੁਣਾਈ ਸੀ।
ਹਾਂ।